ਆਹ ਦੇਖੋ, ਵੀਰ ਨਾ ਛੁੱਟੀ ਆਇਆ ਵਿਆ ਹੁੰਦਾ ਵਿਦੇਸ਼ਾਂ ਵਿੱਚੋਂ, ਤੇ ਦੇਖੋ ਜਦੋਂ ਜਾਣਾ ਪੈਂਦਾ ਨਾ ਵਿਦੇਸ਼ ਦੇ ਵਿੱਚ, ਤਾਂ ਦੇਖੋ ਯਾਰ, ਆਪਣੇ ਪਰਿਵਾਰ ਨੂੰ ਛੱਡਣਾ ਇਸ ਟਾਈਮ 'ਤੇ ਬਹੁਤ ਔਖਾ ਹੁੰਦਾ ਯਾਰ। ਤੇ ਜਦੋਂ ਵੀਰ ਜਾਣ ਲੱਗਦਾ ਨਾ, ਤਾਂ ਦੇਖੋ ਯਾਰ, ਘਰ ਵਾਲੀ ਨਾ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ ਹੈ ਆਪਣੇ ਘਰ ਵਾਲੇ ਨੂੰ ਦੇਖ ਕੇ ਯਾਰ। ਜਦੋਂ ਵੀਰ ਤੁਰਨ ਲੱਗਦਾ ਨਾ, ਤਾਂ ਦੇਖੋ ਯਾਰ, ਘਰ ਵਾਲੀ ਆਪਣੇ ਘਰ ਵਾਲੇ ਨੂੰ ਜੱਫੀ ਪਾ ਕੇ ਰੋਣ ਲੱਗ ਜਾਂਦੀ ਹੈ ਯਾਰ। ਪਤਾ ਨਹੀਂ ਇਸ ਵੀਰ ਦੀ ਕੀ ਮਜਬੂਰੀ ਹੋਣੀ ਹੈ, ਤਾਂ ਦੇਖੋ ਆਪਣੇ ਬੱਚੇ ਨੂੰ ਛੱਡ ਕੇ ਨਾ ਵਿਦੇਸ਼ ਵਿੱਚ ਜਾ ਰਿਹਾ ਯਾਰ। ਦੇਖੋ, ਸ਼ੌਂਕ ਨਹੀਂ ਹੁੰਦਾ ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ, ਬਸ ਵਿਦੇਸ਼ਾਂ ਦੇ ਵਿੱਚ ਨਾ ਕਾਰੋਬਾਰ ਸੈੱਟ ਕਰਨ ਦੇ ਲਈ ਬੰਦਾ ਦੇਖੋ ਜਾ ਵੜਦਾ ਤੇ ਗੁਲਾਮੀ ਕਰਨੀ ਪੈਂਦੀ ਹੈ ਵਿਦੇਸ਼ਾਂ ਵਿੱਚ ਜਾ ਕੇ ਯਾਰ। ਦੇਖੋ, ਆਪਣੇ ਪਰਿਵਾਰ ਤੋਂ ਦੂਰ ਰਹਿੰਦਾ ਫਿਰ ਵੀ ਬੰਦਾ ਯਾਰ, ਤੇ ਹਿੰਮਤ ਨਹੀਂ ਹਾਰਦਾ ਯਾਰ। ਆਹ ਸਮੇਂ 'ਤੇ ਯਾਰ ਵੀਰ ਦੇ ਦਿਲ 'ਤੇ ਕੀ ਬੀਤੀ ਹੋਣੀ ਹੈ। ਬਹੁਤ ਹੀ ਔਖਾ ਹੁੰਦਾ ਆਪਣੇ ਪਰਿਵਾਰ ਨੂੰ ਛੱਡਣਾ ਯਾਰ। ਦੇਖੋ ਵੀਰ ਦਾ ਹੌਸਲਾ ਯਾਰ, ਕਿੱਡਾ ਫਰਜ਼ ਸਮਝ ਕੇ ਨਾ ਆਪਣੇ ਪਰਿਵਾਰ ਤੋਂ ਦੂਰ ਹੋ ਕੇ ਕੰਮ ਕਰਦਾ ਯਾਰ, ਤੇ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ ਤੇ ਫੇਰ ਜਾ ਕੇ ਘਰ ਦੇ ਸੁਪਨੇ ਪੂਰੇ ਹੁੰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।